ਅਸੀਂ ਵੀਰ ਜੀ ਵਿਆਹ ਕੇ ਲਿਆਏ ਬੜੇ ਚਾਵਾਂ ਦੇ ਨਾਲ। ਮੈਨੂੰ ਨਹੀਂ ਸੀ ਪਤਾ ਕਿ ਆਹ ਕੰਮ ਹੋਏਗਾ। ਅੱਜ ਉਹ ਭਾਵੇਂ ਸੁਣੇਗੀ ਵੀ ਕਰੇ, ਸੋਚੇਗੀ, ਰੋਏਗੀ ਜ਼ਰੂਰ। ਜਿੰਨਾ ਪਿਆਰ ਉਹਨੂੰ ਮੈਂ ਕੀਤਾ। ਜਦੋਂ ਪਹਿਲੀ ਵਾਰ ਉਹਨੇ ਸਾਨੂੰ ਬਲੌਕ ਕੀਤਾ, ਉਦੋਂ ਅਸੀਂ ਦਸ ਰਾਤਾਂ, ਪੰਦਰਾਂ ਰਾਤਾਂ ਮੈਂ ਆਪਣੇ ਮੁੰਡੇ ਦੀ ਰਾਖੀ ਕੀਤੀ, ਪੂਰੀ ਪੂਰੀ ਰਾਤ ਜਾਗ ਕੇ।
ਅਤੇ ਉਹਨੂੰ ਫਿਰ ਤਿੰਨ ਵਾਰ ਆਈਲੈਟਸ ਕਰਾਈ ਅਸੀਂ ਆਪ ਖੁਦ, ਅਤੇ ਫਿਰ ਜਾ ਕੇ ਸਰ ਉਹਦਾ ਕੈਨੇਡਾ ਦਾ ਵੀਜ਼ਾ ਆਇਆ, ਤਾਂ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਸਿੰਗਲ ਦੀ ਫਾਈਲ ਲਾਈ ਹੋਈ ਹੈ। ਸਰ ਮੈਂ ਨਾ ਛੇ ਮਹੀਨੇ ਵਧੀਆ ਗੱਲ ਕੀਤੀ ਬਾਹਰ ਜਾ ਕੇ ਉਹਨੇ, ਉਸ ਤੋਂ ਬਾਅਦ ਥੋੜ੍ਹੀ ਜਿਹੀ ਗੱਲ ਕਰਨੀ ਘੱਟ ਕਰਤੀ ਉਹਨੇ ਮੇਰੇ ਨਾਲ। ਨਾ ਮੇਰੇ ਨਾਲ ਫੋਨ ਕਰਦੀ ਸੀ, ਨਾ ਵੀਡੀਓ ਕਾਲ, ਨਾ ਮੈਸੇਜ ਦਾ ਜਵਾਬ ਦਿੰਦੀ ਸੀ, ਮੈਨੂੰ ਬਲੋਕ ਕਰਕੇ ਰੱਖਦੀ ਸੀ।
ਤੇ ਪਤੀ ਨੇ ਇਕੱਤੀ ਲੱਖ ਖਰਚ ਕੇ ਪਤਨੀ ਕੈਨੇਡਾ ਭੇਜੀ ਤਾਂ ਪਤਨੀ ਨੇ ਵਿਦੇਸ਼ ਜਾ ਕੇ ਪਤੀ ਨੂੰ ਤਲਾਕ ਦੇ ਕਾਗਜ਼ ਭੇਜ ਦਿੱਤੇ। ਜੀ ਹਾਂ, ਇੱਕ ਹੋਰ ਲਾੜੀ ਵਿਦੇਸ਼ ਜਾ ਕੇ ਮੁਕਰੀ ਹੈ। ਇੱਕ ਹੋਰ ਲਾੜੀ ਨੇ ਵਿਦੇਸ਼ ਜਾ ਕੇ ਪਤੀ ਨੂੰ ਬਾਹਰ ਬੁਲਾਉਣ ਦੀ ਬਜਾਏ ਉਸ ਤੋਂ ਨਾਤਾ ਖਤਮ ਕਰ ਲਿਆ। ਪਤੀ ਦਾ ਇਕੱਤੀ ਲੱਖ ਵੀ ਚਲਿਆ ਗਿਆ, ਪਤਨੀ ਵੀ ਹੱਥੋਂ ਗਈ ਅਤੇ ਹੁਣ ਪੂਰਾ ਪਰਿਵਾਰ ਥਾਣੇ ਕਚਹਿਰੀਆਂ ਦੇ ਧੱਕੇ ਖਾਂਦਾ ਮਾਨਸਿਕ ਪਰੇਸ਼ਾਨੀ ਚੋਂ ਗੁਜ਼ਰ ਰਿਹਾ ਹੈ।
ਤੇ ਉਸ ਤੋਂ ਬਾਅਦ ਫਿਰ ਕੀ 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 ਹੋਇਆ ਉਸ ਤੋਂ ਬਾਅਦ?
ਸਰ ਉਸ ਤੋਂ ਬਾਅਦ ਅਸੀਂ ਜਦੋਂ ਮੈਰਿਜ ਹੋਣ ਤੋਂ ਬਾਅਦ ਸਰ ਉਹਦੀ ਫਾਈਲ ਲਗਵਾਈ, ਮਤਲਬ ਉਹਨੇ ਆਈਲੈਟਸ ਕੀਤੀ ਸੀ ਕੁੜੀ ਨੇ, ਅਤੇ ਉਹਦੀ ਫੈਮਿਲੀ ਨੇ ਕਿਹਾ ਵੀ ਸਾਡੀ ਕੁੜੀ ਬਾਹਰ ਜਾਣਾ ਚਾਹੁੰਦੀ ਹੈ, ਵੀ ਤੁਸੀਂ ਜੇ ਖਰਚਾ ਕਰ ਸਕਦੇ ਹੋ ਤਾਂ ਅਸੀਂ ਬਾਹਰ ਭੇਜਣੀ ਕੁੜੀ ਇੱਦਾਂ ਵਿਆਹ ਕਰਵਾ ਕੇ। ਤਾਂ ਅਸੀਂ ਸਰ ਜਦੋਂ ਵਿਆਹ ਤੋਂ ਬਾਅਦ ਲੈ ਕੇ ਆਏ ਵਿਆਹ ਕੇ, ਤਾਂ ਉਹਦੇ ਬੈਂਡ ਘੱਟ ਸੀਗੇ ਅਤੇ ਉਹਨੂੰ ਫਿਰ ਤਿੰਨ ਵਾਰ ਆਈਲੈਟਸ ਕਰਾਈ ਅਸੀਂ ਆਪ ਖੁਦ, ਅਤੇ ਫਿਰ ਜਾ ਕੇ ਸਰ ਉਹਦਾ ਕੈਨੇਡਾ ਦਾ ਵੀਜ਼ਾ ਆਇਆ, ਤਾਂ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਸਿੰਗਲ ਦੀ ਫਾਈਲ ਲਾਈ ਹੋਈ ਹੈ।
ਕਿੰਨਾ ਕੁ ਖਰਚਾ ਆ ਗਿਆ ਸੀਗਾ? ਲੋਨ ਵੀ ਲਿੱਤਾ ਹੋਣਾ ਤੁਹਾਡੇ ਘਰ ਦੇ?
ਸਰ ਹਾਂਜੀ ਸਰ, ਅੱਧਾ ਕਿੱਲਾ ਮੇਰੀ ਪੈਲੀ ਵਿਕ ਗਈ, ਅਤੇ ਉਸ ਤੋਂ ਬਾਅਦ ਸਰ ਅਸੀਂ ਵਿਆਜ 'ਤੇ ਪੈਸੇ ਚੱਕੇ ਸੀਗੇ ਜੀ, ਅਤੇ ਤਕਰੀਬਨ ਇਕੱਤੀ ਲੱਖ ਰੁਪਏ ਖਰਚਾ ਸਾਡਾ ਆ ਗਿਆ ਸੀ।
ਤੇ ਫਿਰ ਤੁਹਾਡੀ ਗੱਲਬਾਤ ਹੁੰਦੀ ਰਹੀ ਉਹਦੇ ਨਾਲ? ਕੀ ਕਹਿੰਦੀ ਕੀ ਸੀ ਤੁਹਾਨੂੰ?
ਸਰ ਮੈਂ ਨਾ ਛੇ ਮਹੀਨੇ ਵਧੀਆ ਗੱਲ ਕੀਤੀ ਬਾਹਰ ਜਾ ਕੇ ਉਹਨੇ, ਉਸ ਤੋਂ ਬਾਅਦ ਥੋੜ੍ਹੀ ਜਿਹੀ ਗੱਲ ਕਰਨੀ ਘੱਟ ਕਰਤੀ ਉਹਨੇ ਮੇਰੇ ਨਾਲ। ਨਾ ਮੇਰੇ ਨਾਲ ਫੋਨ ਕਰਦੀ ਸੀ, ਨਾ ਵੀਡੀਓ ਕਾਲ, ਨਾ ਮੈਸੇਜ ਦਾ ਜਵਾਬ ਦਿੰਦੀ ਸੀ, ਮੈਨੂੰ ਬਲੋਕ ਕਰਕੇ ਰੱਖਦੀ ਸੀ।
ਤਲਾਕ ਤੇ ਕਾਗਜ਼ ਉਹਨੇ ਫਿਰ ਕਿੱਦਾਂ ਭੇਜੇ?
ਸਰ ਉਹਨੇ ਮੈਂ ਮੇਰੇ ਨਾਲ ਜਦੋਂ ਗੱਲਬਾਤ ਕਰਦੀ ਸੀ ਤਾਂ ਜਦੋਂ ਲੜਾਈ ਕਰਨ ਲੱਗ ਗਈ ਮੇਰੇ ਨਾਲ ਮੈਸੇਜ 'ਤੇ, ਮੈਨੂੰ ਕਹਿੰਦੀ ਮੈਨੂੰ ਫੋਨ ਨਾ ਕਰਿਆ ਕਰ, ਤਾਂ ਫਿਰ ਸਰ ਉਹਨੇ ਮੈਨੂੰ ਤਲਾਕ ਦੇ ਪੇਪਰ ਭੇਜੇ ਵੀ ਮੇਰੀ ਮੰਮੀ ਡੈਡੀ ਕੇਸ ਲੜਨਗੇ। ਅਤੇ ਉਸ ਤੋਂ ਬਾਅਦ ਫਿਰ ਅਸੀਂ ਉਹਨੇ ਪਾਵਰ ਅਟਾਰਨੀ ਭੇਜੀ ਸੀ ਮੈਨੂੰ ਵੀ ਮੇਰੀ ਮੰਮੀ ਕੇਸ ਲੜੂਗੀ।
ਤੇ ਹੁਣ ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ ਮੈਂ ਇਹੀ ਮੰਗ ਕਰਦਾ ਵੀ ਮੈਨੂੰ ਇਨਸਾਫ ਮਿਲੇ ਜੀ, ਠੀਕ ਹੈ। ਜੋ ਮੇਰਾ ਖਰਚਾ ਹੋਇਆ ਜੀ, ਮੇਰਾ ਨੁਕਸਾਨ ਬਹੁਤ ਹੋਇਆ ਜੀ, ਮੇਰਾ ਪੰਜ ਸਾਲ ਖਰਾਬ ਗਏ ਜੀ ਮੇਰੇ। ਮੈਂ ਇੱਥੇ ਵਿਹਲਾ ਬੈਠਾ ਜੀ, ਉਹ ਆਪ ਬਾਹਰ ਕੈਨੇਡਾ 'ਚ ਜੀ। ਅਤੇ ਮੈਨੂੰ ਇਨਸਾਫ ਮਿਲੇ, ਵੱਧ ਤੋਂ ਵੱਧ ਜੋ ਕਾਰਵਾਈ ਬਣਦੀ ਹੈ ਸਰਕਾਰੀ ਜੋ ਵੀ ਕਾਰਵਾਈ ਬਣਦੀ ਉਹ 'ਤੇ ਕੀਤੀ ਜਾਵੇ ਕਾਰਵਾਈ।
ਤੇ ਮਾਛੀਵਾੜਾ ਦੇ ਪਿੰਡ ਸ਼ੇਰੀਆਂ ਦੇ ਨੌਜਵਾਨ ਪ੍ਰਿੰਸਪਾਲ ਸਿੰਘ ਦਾ ਦੋ ਹਜ਼ਾਰ ਅਠਾਰਾਂ 'ਚ ਨਵਾਂ ਸ਼ਹਿਰ ਦੇ ਪਿੰਡ ਚਰਾਣ ਦੀ ਰਹਿਣ ਵਾਲੀ ਜਤਿੰਦਰ ਕੌਰ ਨਾਲ ਵਿਆਹ ਹੋਇਆ ਸੀ। ਇਲਜ਼ਾਮ ਲੱਗੇ ਕਿ ਵਿਆਹ ਤੋਂ ਬਾਅਦ ਪਤਨੀ ਨੇ ਆਈਲੈਟਸ ਕਰਨ ਲਈ ਸਹੁਰੇ ਪਰਿਵਾਰ ਤੇ ਦਬਾਅ ਬਣਾਇਆ ਅਤੇ ਤਿੰਨ ਵਾਰ ਪੇਪਰ ਦੇਣ ਤੋਂ ਬਾਅਦ ਸਾਢੇ ਛੇ ਬੈਂਡ ਲੈ ਕੇ ਜਤਿੰਦਰ ਕੌਰ ਕੈਨੇਡਾ ਚਲੀ ਗਈ। ਸਹੁਰੇ ਪਰਿਵਾਰ ਨੇ ਉਸ ਨੂੰ ਕੈਨੇਡਾ ਭੇਜਣ ਲਈ ਇਕੱਤੀ ਲੱਖ ਰੁਪਏ ਖਰਚੇ, ਪਰ ਕੈਨੇਡਾ ਜਾਂਦੇ ਹੀ ਉਹ ਆਪਣੇ ਪਤੀ ਨੂੰ ਆਪਣੇ ਕੋਲ ਬੁਲਾਉਣ ਦੀ ਥਾਂ ਉਸ ਦੇ ਫੋਨ ਆਦਿ ਚੱਕਣੇ ਵੀ ਬੰਦ ਕਰ ਗਈ। ਉਧਰ ਨੌਜਵਾਨ ਪ੍ਰਿੰਸਪਾਲ ਸਿੰਘ ਦੇ ਪਰਿਵਾਰ ਨੇ ਹੁਣ ਇਨਸਾਫ ਦੀ ਗੁਹਾਰ ਲਗਾਈ ਹੈ। ਉੱਥੇ ਹੀ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਜਤਿੰਦਰ ਕੌਰ ਨੂੰ ਆਪਣੀਆਂ ਧੀਆਂ ਵਾਂਗ ਰੱਖਿਆ ਸੀ, ਪਰ ਇਸ ਦੇ ਬਾਵਜੂਦ ਵੀ ਉਸ ਨੇ ਬਾਹਰ ਜਾ ਕੇ ਉਹਨਾਂ ਦੇ ਹੀ ਬੇਟੇ ਦੇ ਨਾਲ ਧੋਖਾ ਕੀਤਾ ਹੈ।
ਹਾਂਜੀ, ਦੋ ਹਜ਼ਾਰ ਅਠਾਰਾਂ 'ਚ ਵਿਆਹ ਕੀਤਾ ਸੀ ਅਤੇ ਹਾਂਜੀ, ਅਸੀਂ ਤਾਂ ਵੈਸੇ ਇੱਕੋ ਗੱਲ ਸੋਚੀ ਸੀਗੀ ਕਿ ਜਦੋਂ ਅਸੀਂ ਜਾ ਕੇ ਸਾਨੂੰ ਰਿਸ਼ਤੇ ਦੀ ਦੱਸ ਪਈ, ਸਾਨੂੰ ਪਤਾ ਲੱਗਿਆ, ਅਸੀਂ ਜਦੋਂ ਜਾ ਕੇ ਦੇਖਿਆ ਉਹਨਾਂ ਦੇ ਵੀ ਹਾਲਾਤ ਕਾਫੀ ਮਤਲਬ ਕਿ ਵਿਗੜੇ ਹੋਏ ਸੀ, ਗਰੀਬੀ ਬਹੁਤ ਸੀ। ਅਸੀਂ ਇਹੀ ਗੱਲ ਸੋਚੀ ਕਿ ਚਲੋ ਇਹ ਵੀ ਬੱਚਾ ਸਾਡਾ ਸੈੱਟ ਹੋ ਜਾਏਗਾ, ਚਲੋ ਸਾਡੀ ਇਹ ਵੀ ਧੀਆਂ ਵਾਂਗ ਅਸੀਂ ਵਿਆਹ ਕੇ ਲੈ ਕੇ ਜਾਣੀ ਹੈ, ਚਲੋ ਇਹ ਵੀ ਸੈੱਟ ਹੋ ਜਾਣਗੇ, ਚਲੋ ਇਹਨਾਂ ਦੇ ਘਰ ਦੇ ਵੀ ਕਾਫੀ ਹਾਲਾਤ ਖਰਾਬ ਨੇ। ਅਸੀਂ ਆਪਣੇ ਘਰ ਦਾ ਨਹੀਂ ਸੋਚਿਆ। ਮੈਂ ਜਦੋਂ ਉਹਦੀ ਮੰਮੀ ਦੇਖੀ, ਮੈਂ ਪਹਿਲਾਂ ਉਹਨਾਂ ਬਾਰੇ ਸੋਚਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚਲੋ ਸਾਡੇ ਤਾਂ ਹੋਰ ਕਮਾਉਣ ਵਾਲੇ ਨਹੀਂ, ਇੱਕੋ ਹੀ ਬਾਈ ਭਰਾ ਸੀਗਾ ਉਹਦਾ, ਉਹਦੀ ਡੈਥ ਹੋ ਚੁੱਕੀ ਸੀ। ਅਸੀਂ ਬਸ ਇਹੀ ਸੋਚਿਆ ਕਿ ਇਹਨੂੰ ਅਸੀਂ ਕਦੇ ਵੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ ਦੇਣਾ, ਅਸੀਂ ਆਪ ਦੁੱਖ ਕੱਟ ਲਾਂਗੇ। ਅਸੀਂ ਵੀਰ ਜੀ ਵਿਆਹ ਕੇ ਲਿਆਏ ਬੜੇ ਚਾਵਾਂ ਦੇ ਨਾਲ, ਮੈਨੂੰ ਨਹੀਂ ਸੀ ਪਤਾ ਕਿ ਆਹ ਕੰਮ ਹੋਏਗਾ। ਅੱਜ ਉਹ ਭਾਵੇਂ ਸੁਣੇਗੀ ਵੀ, ਕਦੇ ਸੋਚੇਗੀ, ਰੋਏਗੀ ਜ਼ਰੂਰ, ਜਿੰਨਾ ਪਿਆਰ ਉਹਨੂੰ ਮੈਂ ਕੀਤਾ। ਜਦੋਂ ਪਹਿਲੀ ਵਾਰ ਉਹਨੇ ਸਾਨੂੰ ਬਲੋਕ ਕੀਤਾ, ਉਦੋਂ ਅਸੀਂ ਦਸ ਰਾਤਾਂ ਪੰਦਰਾਂ ਰਾਤਾਂ ਮੈਂ ਆਪਣੇ ਮੁੰਡੇ ਦੀ ਰਾਖੀ ਕੀਤੀ, ਪੂਰੀ ਪੂਰੀ ਰਾਤ ਜਾਗ ਕੇ। ਇਹ ਕਹਿੰਦਾ ਸੀ ਵੀ ਮੈਂ ਖੁਦਕੁਸ਼ੀ ਕਰ ਲੈਣੀ ਮੰਮੀ, ਮੈਂ ਨਹੀਂ ਰਹਿਣਾ ਹੈਗਾ। ਇੱਕ ਦਿਨ ਰਾਤ ਨੂੰ ਇੱਕ ਵਜੇ ਵਿਚੋਲਿਆਂ ਨੂੰ ਵੀ ਫੋਨ ਕੀਤਾ, ਇਹ ਕਹਿੰਦਾ ਵੀ ਇਹਨੇ ਦਰਵਾਜ਼ਾ ਬੰਦ ਕਰ ਲਿਆ। ਦਸ ਦਸ ਵਾਰੀ ਡਾਕਟਰ ਆਉਂਦੇ ਰਹੇ, ਅਸੀਂ ਇਹਨੂੰ ਲੈ ਕੇ ਵੀ ਜਾਂਦੇ ਰਹੇ, ਪਰ ਸਾਡੇ ਕੋਲ ਮੁੰਡੇ ਦੇ ਹਾਲਾਤ ਦੇਖੇ ਨਹੀਂ ਸੀ ਜਾਂਦੇ ਕਿ ਜੋ, ਪਰ ਉਹ ਸਾਡੀ ਇੱਕ ਵੀ ਨਹੀਂ ਸੀ ਸੁਣਦੀ। ਜੇ ਮੈਂ ਕਹਿੰਦੀ ਸੀ ਉਹਨੂੰ ਪਿਆਰ ਨਾਲ, ਪੁੱਤ ਇੱਦਾਂ ਕਹਿੰਦਾ ਮੈਂ ਮਰ ਜਾਣਾ, ਕਹਿੰਦੀ ਸੀ ਮਰ ਜਾਵੇ, ਕਹਿੰਦੀ ਮੈਂ ਕੀ ਕਰਾਂ ਮਰ ਜਾਵੇ, ਅੱਗੋਂ ਇੱਦਾਂ ਬੋਲਦੀ ਸੀ। ਅਸੀਂ ਤਾਂ ਇੰਨੇ ਕੁ ਚਾਵਾਂ ਨਾਲ ਸਾਡੇ ਪਿੰਡ ਤੋਂ, ਆਂਢ ਗੁਆਂਢ ਚੋਂ, ਰਿਸ਼ਤੇਦਾਰਾਂ ਚੋਂ, ਜੇ ਮੈਂ ਕਹਿੰਦੀ ਮੈਂ ਸਾਰੇ ਇਕੱਠੇ ਕਰਨ ਲੱਗਾ ਨਾ, ਢਾਈ ਸਾਲ 'ਚ ਦੇਖੋ ਵੀਡੀਓ ਉਹਦੇ ਘਰ ਦੇ ਵੀ ਦੇਖਣਗੇ, ਸਾਰੇ ਦੇਖਣਗੇ, ਢਾਈ ਸਾਲ 'ਚ ਇੱਕ ਰੋਟੀ ਨਹੀਂ ਬਣਵਾਈ ਮੈਂ, ਜਿਹੜੀ ਇੱਕ ਰੋਟੀ ਹੁੰਦੀ ਹੈ, ਚਾਹ ਦਾ ਕੱਪ ਨਹੀਂ ਉਹਦਾ ਮੈਂ ਬਣਿਆ ਪੀਤਾ। ਇੰਨੀ ਕੁ ਲਾਡਲੀ, ਪਿੰਡ ਦੇ ਲੋਕ ਵੀ ਗੱਲਾਂ ਕਰਦੇ ਸੀ, ਧੀ ਤੋਂ ਵੱਧ ਪਿਆਰ ਦਿੱਤਾ ਮੈਂ ਉਹਨੂੰ। ਅਤੇ ਗੋਦੀ 'ਚ ਪਾ ਕੇ ਜਦੋਂ ਸਵੇਰੇ ਉੱਠਦੀ ਸੀ, ਉਦੋਂ ਵੀ ਉਹਨੂੰ ਮੈਂ ਗੋਦੀ 'ਚ ਪਾ ਕੇ ਉਹਨੂੰ ਮੈਂ ਚਾਹ ਆਪ ਖੁਦ ਬਣਾ ਕੇ ਦੇਣੀ ਕੰਮ ਛੱਡ ਕੇ। ਬਹੁਤ ਇੱਥੇ ਉਹ ਸਾਡੇ ਨਾਲ ਐਵੇਂ ਕਹਿ ਦਈਏ ਇੱਥੇ ਠੀਕ ਸੀ, ਪਤਾ ਨਹੀਂ ਉੱਥੇ ਜਾ ਕੇ ਕੀ ਹੋਇਆ ਕੀ ਨਹੀਂ। ਢਾਈ ਸਾਲ ਰਹੀ ਆ, ਕਿਤੇ ਅੱਗੋਂ ਬੋਲੀ ਨਹੀਂ ਸੀ। ਪਿਆਰ ਬੜਾ ਸੀ ਸਾਡਾ ਸੱਸ ਨੂੰਹ 'ਚ, ਬਹੁਤ ਕਰਦੀ ਸੀ, ਪਰ ਮੈਨੂੰ ਨਹੀਂ ਪਤਾ ਕਿ ਅੱਗੇ ਜਾ ਕੇ ਉਹਨੂੰ ਕੀ ਪ੍ਰੋਬਲਮ ਆ ਜਾਂ ਕੀ ਹੋਇਆ ਕੀ ਨਹੀਂ।
ਅਤੇ ਹੁਣ ਵੀ ਤਕਰੀਬਨ ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਫੇਰ ਗੱਲ ਕਰਨ ਲੱਗ ਗਈ ਸੀ। ਅਸੀਂ ਫੇਰ ਉਹਦੀਆਂ ਗੱਲਾਂ 'ਚ ਆ ਗਏ। ਅਸੀਂ ਕਿਹਾ ਚੱਲ ਕੋਈ ਗੱਲ ਨਹੀਂ ਪੁੱਤ, ਤੈਨੂੰ ਸਾਰਾ ਕੁਛ ਮਾਫ ਕੀਤਾ, ਚਲੋ ਜੇ ਧੀ ਹੁੰਦੀ ਢਿੱਡ ਦੀ ਜੰਮੀ ਵੀ ਤਾਂ ਕਰ ਸਕਦੀ ਆ, ਚੱਲ ਅਸੀਂ ਸਾਰਾ ਕੁਛ ਬਰਦਾਸ਼ਤ ਕੀਤਾ ਸੀ। ਪਰ ਫੇਰ ਪਤਾ ਨਹੀਂ, ਸਾਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਕਦੋਂ ਉਹਨੂੰ ਕੁਛ ਹੋ ਜਾਂਦਾ ਸੀ, ਬਲੋਕ ਕਰ ਜਾਂਦੀ ਸੀ ਸਾਨੂੰ।
ਹੁਣ ਕੀ ਫਿਰ ਉਹਨੇ ਤਲਾਕ ਦੇ ਕਾਗਜ਼ ਲੈ ਕੇ ਭੇਜੇ ਨੇ?
ਹਾਂਜੀ, ਹੁਣ ਉਹਨੇ ਜਾਣੀ ਕਿ ਮੇਰੇ ਨਾਲ ਗੱਲ ਕਰਨੀ ਘੰਟਾ ਡੇਢ, ਜਦੋਂ ਇਹਨੇ ਵਿੱਚ ਆ ਜਾਣਾ, ਇਹਨੇ ਅੱਗੇ ਆ ਜਾਣਾ, ਮੈਂ ਕਹਿਣਾ ਪ੍ਰਿੰਸ ਨਾਲ ਗੱਲ ਕਰ ਲੈ, ਬਸ ਜਦੀ ਫੋਨ ਕੱਟ ਦੇਣਾ, ਮੈਂ ਕੁਛ ਕਰਨਾ ਆ, ਮੈਨੂੰ ਕੰਮ ਆ, ਮੈਂ ਬਿਜੀ ਆ। ਅਤੇ ਮੇਰੇ ਮਨ 'ਚ ਵੀ ਇਹ ਗੱਲ ਆਉਣੀ ਕਿ ਜਦੋਂ ਮੇਰੇ ਬੇਟੇ ਨਾਲ ਸਹੀ ਤਰੀਕੇ ਨਾਲ ਗੱਲ ਨਹੀਂ ਕਰਦੀ। ਮੈਂ ਫਿਰ ਵੀ ਕਦੇ ਮੱਥੇ ਵੱਟ ਨਹੀਂ ਸੀ ਪਾਇਆ। ਮੈਂ ਫਿਰ ਵੀ ਉਹਨੂੰ ਇੰਨੇ ਕੁ ਪਿਆਰ ਨਾਲ, ਜਦੋਂ ਉਹਦਾ ਫੋਨ ਆਉਣਾ, ਮੈਂ ਸਾਰਾ ਕੰਮ ਛੱਡ ਕੇ ਅਤੇ ਉਹਦੇ ਨਾਲ ਗੱਲ ਕਰਨ ਲੱਗ ਜਾਂਦੀ ਸੀ। ਮੈਂ ਕਦੇ ਕੰਮ ਦੀ ਪਰਵਾਹ ਨਾ, ਦੋ ਦੋ ਘੰਟੇ ਫੋਨ ਚੱਲਦਾ ਸੀ। ਅਤੇ ਪਤਾ ਨਹੀਂ ਹੁਣ ਸਾਨੂੰ ਨਹੀਂ ਪਤਾ, ਇੱਕ ਉਹਦਾ ਮਾਮਾ ਸੀਗਾ, ਯਾਨੀ ਕਿ ਉਹਨੇ ਵਿੱਚ ਬਹੁਤ ਦਖਲਅੰਦਾਜ਼ੀ ਕੀਤੀ ਆ ਅਤੇ ਉਹਨੇ ਮੇਰੇ ਮੁੰਡੇ ਦਾ ਘਰ ਨਹੀਂ ਵਸਣ ਦਿੱਤਾ। ਦੂਜੀ ਗੱਲ ਇਹ ਰਹੀ, ਮੁੰਡਾ ਮੇਰਾ ਸਾਰੇ ਪਿੰਡ ਤੋਂ ਜਿੱਥੋਂ ਮਰਜ਼ੀ ਕੋਈ ਪਤਾ ਕਰ ਸਕਦਾ, ਨਸ਼ਾ ਨਹੀਂ, ਕੋਈ ਵੈਲ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਲੜਾਈ ਝਗੜੇ ਵਾਲਾ ਨਹੀਂ। ਜਿੰਨਾ ਕਿ ਇਹਨੇ ਆਪਣੇ ਮਨ ਨੂੰ ਲਾਈ, ਅਸੀਂ ਹੁਣ ਇਸ ਟਾਈਮ ਰੱਬ ਦਾ ਸ਼ੁਕਰ ਕਰਨੇ ਆ ਕਿ ਥੋੜ੍ਹਾ ਜਿਹਾ ਮੇਰਾ ਮੁੰਡਾ ਅੱਗੇ ਨਾਲੋਂ ਮਾੜਾ ਮੋਟੀ ਗੱਲਬਾਤ ਕਰਨ ਲੱਗਾ, ਨਹੀਂ ਤਾਂ ਸਦਮੇ 'ਚ, ਇੰਨਾ ਕੁ ਸਦਮੇ 'ਚ ਸੀਗਾ, ਅਸੀਂ ਇਹਨੂੰ ਛੱਡ ਕੇ ਦਸ ਮਿੰਟ ਲਈ ਅਲੱਗ ਨਹੀਂ ਸੀ ਹੁੰਦੇ।
ਉਧਰ ਪਰਿਵਾਰ ਨੇ ਹੁਣ ਆਪਣੇ ਨਾਲ ਹੋਈ ਧੋਖਾਧੜੀ ਦੀ ਸਮਰਾਲਾ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਇਕੱਤੀ ਲੱਖ ਰੁਪਏ ਦੀ ਧੋਖਾਧੜੀ ਮਾਮਲੇ 'ਚ ਜਤਿੰਦਰ ਕੌਰ, ਜਰਨੈਲ ਸਿੰਘ ਅਤੇ ਬਲਵਿੰਦਰ ਕੌਰ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਮੁਤਾਬਕ ਧੋਖਾਧੜੀ ਮਾਮਲੇ ਵਿੱਚ ਮੁਲਜ਼ਮ ਕੁੜੀ, ਉਸ ਦੀ ਮਾਂ ਅਤੇ ਪਿਤਾ ਤੇ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਤਿੰਨਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਇੱਕ ਦਰਖਾਸਤ ਮਾਨਯੋਗ ਐਸਐਸਪੀ ਖੰਨਾ ਜੀ ਦੇ ਪ੍ਰਿਤਪਾਲ ਸਿੰਘ ਸ਼ੇਰੀਆਂ ਨੇ ਐਸਐਸਪੀ ਸਾਹਿਬ ਜੀ ਦੇ ਦਿੱਤੀ ਸੀ, ਜਿਸ ਦੀ ਪੜਤਾਲ ਡੀਐਸਪੀ ਸਮਰਾਲਾ ਨੇ ਕੀਤੀ। ਡੀਏ ਲੀਗਲ ਦੀ ਰਾਏ ਤੋਂ ਬਾਅਦ ਇਹ ਪਰਚਾ ਦਰਜ ਹੋਇਆ ਤਿੰਨ ਸੌ ਅਠਾਰਾਂ ਜੀਵਨ ਦੋ ਤੇ ਇਕਾਹਠ ਜੀਵਨ ਦੋ ਬੀਐਨਐਸ ਦਾ ਦਰਜ ਹੋਇਆ ਸੀ ਤਿੰਨ ਜਾਣਿਆਂ ਤੇ, ਤੇ ਜਿਹਦੇ ਵਿੱਚ ਜਤਿੰਦਰ ਕੌਰ, ਜਰਨੈਲ ਸਿੰਘ ਤੇ ਬਲਵਿੰਦਰ ਕੌਰ ਦੇ ਬਰਖਲਾਫ ਦਰਜ ਹੋਇਆ ਸੀਗਾ ਜੀ। ਇਹ ਵਿਆਹ ਹੋਇਆ ਸੀ ਜੀ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਹਸਬੈਂਡ ਵਾਈਫ, ਤੇ ਲੜਕੀ ਆਈਲੈਟਸ ਦੋ ਤਿੰਨ ਵਾਰ ਆਈਲੈਟਸ ਕੀਤੀ। ਪਹਿਲਾਂ ਆਸਟ੍ਰੇਲੀਆ ਦੇ ਵਾਸਤੇ ਟਰਾਈ ਕੀਤਾ, ਉੱਥੇ ਇਹਨਾਂ ਦਾ ਨਹੀਂ ਹੋਈ, ਆਈਲੈਟਸ ਨਹੀਂ ਹੋਈ। ਫਿਰ ਕੈਨੇਡਾ ਦੇ ਬਾਰੇ ਕੀਤਾ ਟਰਾਈ ਇਹਨਾਂ ਨੇ, ਉੱਥੇ ਨਹੀਂ। ਥਰਡ ਟਾਈਮ ਕੈਨੇਡਾ ਦੇ ਵਾਸਤੇ ਇਹਨਾਂ ਨੇ ਉਹ ਵੀਜ਼ਾ ਲੱਗ ਗਿਆ ਇਹਨਾਂ ਦਾ। ਉਸ ਤੋਂ ਬਾਅਦ ਲੜਕੀ ਚਲੀ ਗਈ ਜੀ। ਉਸ ਤੋਂ ਬਾਅਦ ਉਹਨੇ ਲੜਕੇ ਨੂੰ ਲੈ ਕੇ ਜਾਣ ਤੋਂ ਮਨਾ ਕੀਤਾ ਜੀ ਤੇ ਇਕੱਤੀ ਲੱਖ ਦਾ ਫਰਾਡ ਕੀਤਾ ਇਹਦੇ ਵਿੱਚ ਜੀ ਉਹਨਾਂ ਨੇ।
ਇਹ ਸੱਤ ਸਾਲ ਬਾਅਦ ਤਲਾਕ ਦੇ ਬਾਅਦ ਭੇਜਣੇ ਜੀ ਪੇਪਰ।
ਜੀ ਜੀ ਬਿਲਕੁਲ ਜੀ, ਸੱਤ ਸਾਲ ਹੋ ਚੁੱਕੇ ਆ। ਦੋ ਹਜ਼ਾਰ ਅਠਾਰਾਂ ਦਾ ਮੈਂ ਪਹਿਲਾਂ ਹੀ ਦੱਸ ਚੁੱਕਿਆ, ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਰਿਜ ਹੋਈ ਸੀਗੀ ਜੀ ਇਹਨਾਂ ਦੀ, ਤੇ ਬਾਕੀ ਤਫਤੀਸ਼ ਚੱਲਦੀ ਪਈ ਹੈ, ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੈ।
ਤਾਂ ਇੱਕ ਪਾਸੇ ਅਮਰੀਕਾ ਵਰਗਾ ਮੁਲਕ ਆਏ ਦਿਨ ਨੌਜਵਾਨਾਂ ਨੂੰ ਡਿਪੋਰਟ ਕਰ ਰਿਹਾ ਹੈ, ਜਿਸ ਕਾਰਨ ਇਹਨਾਂ ਨੌਜਵਾਨਾਂ ਦਾ ਭਵਿੱਖ ਖਤਰੇ 'ਚ ਨਜ਼ਰ ਆਉਂਦਾ ਹੈ। ਦੂਜੇ ਪਾਸੇ ਪੰਜਾਬ 'ਚ ਅਜਿਹੇ ਅਨੇਕਾਂ ਮਾਮਲੇ ਰੋਜ਼ਾਨਾ ਸਾਹਮਣੇ ਆ ਰਹੇ ਨੇ, ਜਿਸ 'ਚ ਵਿਦੇਸ਼ ਜਾ ਕੇ ਲਾੜਾ ਜਾਂ ਫਿਰ ਲਾੜੀ ਆਪਣੇ ਜੋੜੀਦਾਰ ਨੂੰ ਬਾਹਰ ਬੁਲਾਉਣ ਤੋਂ ਮੁੱਕਰ ਜਾਂਦੇ ਨੇ ਜਾਂ ਫਿਰ ਉਹਨਾਂ ਤੋਂ ਨਾਤਾ ਹੀ ਤੋੜ ਲੈਂਦੇ ਨੇ। ਕੁੱਲ ਮਿਲਾ ਕੇ ਵਿਦੇਸ਼ਾਂ ਦਾ ਮਿੱਠਾ ਜ਼ਹਿਰ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਨੂੰ ਆਏ ਦਿਨ ਨਿਗਲਦਾ ਜਾ ਰਿਹਾ ਹੈ। ਮਾਛੀਵਾੜਾ ਤੋਂ ਸੁੱਚਾ ਸਿੰਘ ਬੰਗੜ, Central Punjab TV.